ਹੈਲੋ ਗਾਇਜ਼, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਗਾਇਜ਼ ਮੈਂ ਵੀ ਬਹੁਤ ਵਧੀਆ। ਅੱਜ ਮੈਂ ਬਹੁਤ ਹੀ ਦਿਨਾਂ ਬਾਅਦ, ਮਤਲਬ ਮਹੀਨੇ ਬਾਅਦ ਹੀ ਜਿਹੜਾ ਹੈਗਾ ਵਲੌਗ ਸ਼ੂਟ ਕਰਨ ਲੱਗੀ ਸੀਗੀ। ਮੈਂ ਕਿਹਾ ਚਲੋ ਤੁਹਾਡਾ ਵੀ ਹਾਲ ਚਾਲ ਪੁੱਛ ਲੈਂਦੇ ਆ ਤੇ ਆਪਣਾ ਵੀ ਹਾਲ ਚਾਲ ਦੱਸ ਦਈਏ। ਤੇ ਵਧੀਆ ਚੱਲੀ ਜਾ ਰਿਹਾ ਹੈ ਤੇ ਮਤਲਬ ਇੱਧਰ ਸਾਡੇ ਕੰਨੀ ਤਾਂ ਪਾਣੀ ਤੋਂ ਬਚੇ ਹੋਏ ਨੇ, ਪੰਜਾਬ 'ਚ ਬਹੁਤ ਜਿਹੜਾ ਹੈਗਾ ਬੁਰਾ ਹਾਲ ਹੋਇਆ ਪਿਆ ਹੈ। ਵਾਹਿਗੁਰੂ ਜੀ ਸਾਰਿਆਂ ਤੇ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ, ਹੜ੍ਹਾਂ ਤੋਂ ਜਿਹੜਾ ਹੈ ਜਿੰਨਾ ਵੀ ਬਚਾਅ ਹੋ ਸਕੇ ਵਾਹਿਗੁਰੂ ਜੀ ਕਰਨ। ਹੁਣ ਬਹੁਤ ਹੋ ਗਿਆ ਬਾਬਾ ਜੀ, ਹੁਣ ਬਚਾਅ ਕਰ ਦਿਓ। ਤੇ ਗਾਈਜ਼ ਮੈਂ ਨਾ ਅੱਜ ਮਾਰਕੀਟ ਚੱਲੀ ਸੀਗੀ ਹੁਣੀ ਬਸ, ਮਾਰਕੀਟ ਤੋਂ ਕੀ ਲੈ ਕੇ ਆਉਣਾ ਹੈ ਤੇ ਉਹ ਮੈਂ ਤੁਹਾਨੂੰ ਆ ਕੇ ਦੱਸੂੰਗੀ। ਤੇ ਅਗਰ ਉੱਥੇ ਵਲੌਗ ਸ਼ੂਟ ਹੋ ਗਿਆ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਨਹੀਂ ਤਾਂ ਫਿਰ ਆ ਕੇ ਜੋ ਕੁਛ ਵੀ ਲੈ ਕੇ ਆਉਂਗੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਹੁਤ ਹੀ ਸਪੈਸ਼ਲ ਜਿਹੜੀ ਚੀਜ਼ ਹੈਗੀ ਆ ਉਹ ਲੈ ਕੇ ਆਉਣ ਲੱਗੇ ਆ ਤੇ ਮੈਂ ਉਹਦੇ ਲਈ ਬਹੁਤ ਹੀ, ਮੇਰੇ ਨਾ ਦਿਲ 'ਚ ਇੰਨਾ ਕੁ ਮੈਨੂੰ ਖੁਸ਼ੀ ਹੈ ਕਿ ਮੇਰੇ ਘਰ ਆ ਰਹੇ ਨੇ, ਹਨਾ। ਵੈਸੇ ਪਹਿਲੇ ਵੀ ਹੈਗੇ ਨੇ ਤੇ ਅੱਜ ਇੱਕ ਹੋਰ ਆ ਰਹੇ ਨੇ ਨੰਨੇ ਮੁੰਨੇ ਜੇ, ਤੇ ਮੈਂ ਤੁਹਾਨੂੰ ਜਦੋਂ ਆ ਜਾਣਗੇ ਫਿਰ ਦੱਸੂੰਗੀ, ਠੀਕ ਹੈ ਜੀ। ਤੇ ਵਲੌਗ ਦੇ ਨਾਲ ਜੁੜੇ ਰਹੋ, ਸਕਿਪ ਨਾ ਕਰਿਓ। ਜੇ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਮਿਲਦੇ ਹਾਂ ਥੋੜੀ ਦੇਰ ਤੱਕ।
ਹਾਂਜੀ ਗਾਈਜ਼, ਬਾਜ਼ਾਰ ਤੋਂ ਮੈਂ ਆ ਗਈ ਹਾਂ ਘਰ। ਉੱਥੇ ਨਾ ਵਲੌਗ ਨਹੀਂ ਸ਼ੂਟ ਕਰ ਹੋਇਆ, ਵੈਸੇ ਮੇਰਾ ਮਨ ਸੀਗਾ ਵੀ ਕਰਾਂ, ਨਹੀਂ ਕਰ ਹੋਇਆ। ਇੱਥੇ ਨਾ ਅਸੀਂ ਲੱਲਾ ਲੈ ਕੇ ਆਏ ਹਾਂ, ਲੱਡੂ ਗੋਪ ਲੱਲਾ, ਮਤਲਬ ਇਹ ਦੂਜੇ ਲੱਲਾ ਨੇ, ਇੱਕ ਲੱਡੂ ਗੋਪਾਲ ਹੁੰਦੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਸਿਲੀਕੋਨ 'ਚ ਜਿਹੜੇ ਹੈਗੇ ਆ ਉਹ ਲੱਲਾ ਨੇ ਸਾਡੇ। ਅਤੇ ਗੱਗੂ ਨੇ ਤੇਲ ਚੋਇਆ ਸੀ, ਮੈਂ ਇਹਨਾਂ ਨੂੰ ਚੱਕ ਕੇ, ਮੈਂ ਟਾਵਲ ਲੈ ਕੇ ਗਈ ਸੀਗੀ ਨਿਊ, ਅਤੇ ਟਾਵਲ 'ਚ ਲਪੇਟ ਕੇ ਲੈ ਕੇ ਆਏ ਹਾਂ। ਅਤੇ ਸ਼ੋਪਿੰਗ ਇਹਨਾਂ ਵਾਸਤੇ ਕੱਪੜੇ ਵੀ ਅਸੀਂ ਨਾਲ ਦੀ ਨਾਲ ਹੀ ਵੈਸੇ ਲੈ ਕੇ ਆ ਗਏ ਸੀਗੇ। ਤੁਹਾਨੂੰ ਬਾਅਦ ਵਿੱਚ ਮੈਂ ਵਲੌਗ ਦੇ ਐਂਡ ਜੇ 'ਚ ਦਿਖਾ ਦੂੰਗੀ ਕੱਪੜੇ। ਅਤੇ ਇੱਥੇ ਹਾਏ ਕਿੰਨੇ ਪਿਆਰੇ ਨੇ, ਤੁਸੀਂ ਦੱਸਿਓ ਨਾ, ਸੱਚੀ ਪਿਆਰੇ ਲੱਗਦੇ ਪਏ ਸੀਗੇ, ਬਹੁਤ ਹੀ ਜ਼ਿਆਦਾ ਜਿਹੜੇ ਪਿਆਰੇ ਲੱਗਦੇ ਪਏ ਸੀਗੇ।
ਹਾਂਜੀ ਗਾਈਜ਼, ਅਸੀਂ ਬਾਜ਼ਾਰ ਤੋਂ ਆ ਗਏ ਸੀਗੇ ਤੇ ਅਸੀਂ ਗਏ ਸੀਗੇ ਲੱਲਾ ਨੂੰ ਲੈਣ ਵਾਸਤੇ। ਕਾਫੀ ਟਾਈਮ ਤੋਂ ਜਿਹੜੀ ਮੇਰਾ ਦਿਲ ਕਰਦਾ ਪਿਆ ਸੀਗਾ ਕਿ ਮੈਂ ਜਿਹੜੇ ਇਹ ਵਾਲੇ ਲੱਲਾ ਹੈਗੇ ਆ ਲੈ ਕੇ ਆਉਣੇ ਆ, ਬਟ ਮੈਂ ਨਾ ਇੱਥੇ ਸਾਨੂੰ ਪਤਾ ਨਹੀਂ ਸੀਗਾ ਵੀ ਇੱਥੇ ਵੀ ਮਿਲ ਜਾਂਦੇ ਨੇ, ਕਿਉਂਕਿ ਆਏ ਨਹੀਂ ਸੀਗੇ ਬਾਜ਼ਾਰ 'ਚ, ਕਿਉਂਕਿ ਅਸੀਂ ਜਾਂਦੇ ਰਹਿੰਦੇ ਨਾ ਲੱਡੂ ਗੋਪਾਲ ਦੀਆਂ ਡਰੈਸਾਂ ਵਗੈਰਾ ਲੈਣ ਵਾਸਤੇ, ਤੇ ਆਏ ਨਹੀਂ ਸੀਗੇ। ਤੇ ਇੱਕ ਦਿਨ ਅਸੀਂ ਗਏ ਤੇ ਅਸੀਂ ਬਾਜ਼ਾਰ 'ਚ ਦੇਖਿਆ ਤੇ ਇੰਨਾ ਦਿਲ ਖੁਸ਼ ਹੋਇਆ ਨਾ, ਰੂਹ ਖੁਸ਼ ਹੋ ਗਈ, ਕਿਉਂਕਿ ਵਰਿੰਦਾਵਨ ਤੋਂ ਆਉਣਾ ਐਂ ਲੱਗਦਾ ਸੀਗਾ, ਇਹ ਕਹਿੰਦੇ ਸੀ ਕੀ ਪਤਾ ਭੇਜਣਗੇ ਕਿ ਨਹੀਂ, ਹੈ ਨਾ। ਇਸ ਕਰਕੇ ਫਿਰ ਸਾਨੂੰ ਇੱਥੇ ਹੀ ਮਿਲ ਗਿਆ, ਅੱਜ ਅਸੀਂ ਲੈ ਆਏ ਆ। ਇੰਨਾ ਖੁਸ਼ੀ ਦਾ ਮਾਹੌਲ ਹੈ ਨਾ, ਦਿਲ ਬਹੁਤ ਹੀ ਉਹ ਮਤਲਬ ਇੰਨਾ ਅੰਦਰ ਤੋਂ ਤੁਸੀਂ ਸਮਝ ਨਹੀਂ ਸਕਦੇ ਕਿ ਕੀ ਫੀਲ ਹੋ ਰਿਹਾ ਹੈ ਨਾ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਹੈ, ਜਿਵੇਂ ਅਸਲੀ ਬੱਚਾ ਨਹੀਂ ਹੁੰਦਾ ਉਵੇਂ ਨੇ ਇਹਨਾਂ ਦੇ ਪੈਰ, ਹੱਥ, ਨੇਲ ਵੀ ਬਣੇ ਹੋਏ ਨੇ, ਛੋਟੇ ਛੋਟੇ ਦੋ ਦੰਦ ਨੇ ਇਹਨਾਂ ਦੇ ਤੇ ਲੈ, ਔਰ ਇਹਨਾਂ ਦੇ ਵਾਲ ਬਹੁਤ ਹੀ ਪਿਆਰੇ ਨੇ, ਲੱਤਾਂ ਵਗੈਰਾ ਇਹਨਾਂ ਦੀਆਂ ਸਿੱਧੀਆਂ ਵੀ ਹੋ ਜਾਂਦੀਆਂ ਨੇ, ਅਸੀਂ ਕੰਗਣੀਆਂ ਵੀ ਪਾਤੀਆਂ ਇਹਨਾਂ ਦੇ।
ਤੇ ਬਹੁਤ ਸੋਹਣੇ ਲੱਗਦੇ ਪਏ ਆ। ਤੇ ਅਸੀਂ ਇਹਨਾਂ ਨੂੰ ਨਾ ਆਂਦੇ ਵਕਤ ਡਰੈਸਾਂ ਵੀ ਲੈ ਕੇ ਆਏ ਸੀਗੇ। ਬਾਕੀ ਤਾਂ ਡਰੈਸਾਂ ਅਸੀਂ ਨਾਰਮਲ ਘਰ ਬਣਾਵਾਂਗੇ, ਜਿਹੜੀਆਂ ਮਤਲਬ ਫਰੋਕ ਟਾਈਪ ਹੁੰਦੀਆਂ ਨੇ, ਭਾਰੀਆਂ ਡਰੈਸਾਂ, ਉਹ ਅਸੀਂ ਘਰ ਹੀ ਬਣਾਵਾਂਗੇ। ਤੇ ਆਹ ਵਾਲੀਆਂ ਅਸੀਂ ਇਹਨਾਂ ਵਾਸਤੇ ਡਰੈਸਾਂ ਲੈ ਕੇ ਆਏ ਸੀਗੇ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਹਨਾ ਸ਼ੇਅਰ ਕਰਦਾ ਐਵੇਂ ਦੀਆਂ। ਇਹਦੇ ਨਾਲ ਆਹ ਹੈ ਨਿੱਕਰ, ਆਹ ਪਜਾਮੀ ਹੈ ਇਹਦੇ ਨਾਲ, ਸੌਰੀ, ਆਹ ਵਾਲੀ ਨਿੱਕਰ ਵਾਲੀਆਂ ਨੇ। ਇਹ ਨਾਰਮਲ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਨਾ, ਇਸ ਕਰਕੇ ਚਾਰ ਹੀ ਡਰੈਸਾਂ ਲੈ ਕੇ ਆਏ ਹਾਂ ਅਸੀਂ, ਚਾਰ ਹੀ ਨੇ ਤੇ ਇੱਕ ਪਾਈ ਹੋਈ ਹੈ ਨਾ, ਪੰਜ ਪਲੇਨ ਜੀ ਹੈ ਨਾ। ਤੇ ਆਹ ਵਾਲੀ ਇਹਦੇ ਨਾਲ ਹੈ। ਕੱਲ ਅਸੀਂ ਆਹ ਵਾਲੀ ਡਰੈਸ ਪਾਵਾਂਗੇ। ਬਾਕੀ ਸੰਭਾਲਦੇ ਆ ਹਨਾ, ਉਹਨਾਂ ਨੇ ਵੈਸੇ ਕਿਹਾ ਸੀਗਾ ਵੀ ਇਹਨਾਂ ਦੇ ਕਲਰ ਵਗੈਰਾ ਵਾਲੇ ਹੱਥ ਨਹੀਂ ਲਗਾਣੇ ਹੈਗੇ, ਜਿੱਦਾਂ ਕਿ ਟਿੱਕਾ ਵਗੈਰਾ ਨਹੀਂ ਲਗਾਉਣਾ, ਕੋਈ ਵੀ ਚੰਦਨ, ਹਲਦੀ ਜਾਂ ਫਲਾਵਰ ਵਗੈਰਾ, ਫੁੱਲਾਂ ਵਾਲੀ ਮਾਲਾ ਨਹੀਂ ਪਾਣੀ ਹੈਗੀ, ਕਿਉਂਕਿ ਅਗਰ ਇੱਕ ਵਾਰ ਇਹਨਾਂ ਦੇ ਕਲਰ ਉਹ ਹੋ ਗਿਆ ਨਾ ਤੇ ਕਲਰ ਫਿਰ ਉਤਰੂਗਾ ਨਹੀਂ। ਇਸ ਕਰਕੇ ਇਹਨਾਂ ਦੀ ਅਸੀਂ ਉਹ ਕਰਾਂਗੇ, ਇੱਦਾਂ ਦਾ ਕੁਛ ਨਹੀਂ ਲਗਾਵਾਂਗੇ ਜਿਹਦੇ ਨਾਲ ਇਹਨਾਂ ਦਾ ਕਲਰ ਖਰਾਬ ਹੋਵੇ। ਤੇ ਮਤਲਬ ਕਿ ਇਹਨਾਂ ਨੂੰ ਤਿੰਨ ਚਾਰ ਦਿਨ ਬਾਅਦ, ਮਤਲਬ ਹਫ਼ਤੇ 'ਚ ਇੱਕ ਵਾਰ ਤੁਸੀਂ ਨਹਾ ਸਕਦੇ ਹੋ, ਵਾਲ ਵਗੈਰਾ ਵਾਸ਼ ਕਰ ਸਕਦੇ ਹੋ। ਜਦੋਂ ਤੁਹਾਨੂੰ ਲੱਗੇ ਵੀ ਹਾਂ ਇਹਨਾਂ ਦੇ ਵਾਲ ਗੰਦੇ ਹੋ ਗਏ ਨੇ ਹਨਾ, ਫਿਰ ਤੁਸੀਂ ਵਾਸ਼ ਕਰ ਦਿਓ। ਔਰ ਇਹਨਾਂ ਦੇ ਜਿਹੜਾ ਉਹ ਹੇਅਰ ਡਰਾਇਰ ਹੁੰਦਾ, ਉਹਦੇ ਨਾਲ ਵਾਲ ਹਨਾ ਸੁੱਕਣਗੇ, ਤੇ ਜਿਹੜਾ ਬੜਾ ਕੰਘਾ ਨਹੀਂ ਹੁੰਦਾ, ਬੜੇ ਬੜੇ ਦੰਦਿਆਂ ਜਿਹੇ ਵਾਲਾ, ਉਹਦੇ ਨਾਲ ਇਹਨਾਂ ਦੇ ਵਾਲ ਸੁੱਕਣਗੇ, ਮਤਲਬ ਉਹ ਹੋਣਗੇ। ਤੇ ਬਾਕੀ ਹੁਣ ਇਹ ਆ ਗਏ ਨੇ, ਹੁਣ ਘਰ ਦੇ ਵਿੱਚ ਰੌਣਕਾਂ ਹੀ ਰੌਣਕਾਂ ਨੇ, ਬੱਚੇ ਬਹੁਤ ਜ਼ਿਆਦਾ ਖੁਸ਼ ਹੋਏ ਪਏ ਨੇ। ਇਹਨਾਂ ਦਾ ਨਾਮ ਅਸੀਂ, ਮੇਰੀ ਫਰੈਂਡ ਨੇ ਦੱਸਿਆ ਸੀਗਾ, ਉਹ ਕਹਿੰਦੀ ਹੈ ਇਹਨਾਂ ਦਾ ਨਾਮ ਕਾਨਾ ਰੱਖਣਾ। ਕਾਨਾ ਹੀ ਕਿਹਾ ਸੀ ਹਨਾ, ਮਧੂ ਹੈ ਮੇਰੀ ਫਰੈਂਡ, ਤੇ ਉਹਨੇ ਕਿਹਾ ਸੀਗਾ ਕਿ ਇਹਨਾਂ ਦਾ ਨਾਮ ਕਾਨਾ ਰੱਖਣਾ, ਇਸ ਕਰਕੇ ਅਸੀਂ ਉਹਦੇ ਕਹਿਣ ਤੇ ਇਹਨਾਂ ਦਾ ਨਾਮ ਕਾਨਾ ਰੱਖਣ ਲੱਗਿਆ। ਮੈਨੂੰ ਵੀ ਕਾਨਾ ਹੀ ਪਸੰਦ ਸੀਗਾ ਵੈਸੇ, ਕਨਈਆ, ਮੈਂ ਕਨਈਆ ਕਹਿੰਦੀ ਸੀ, ਉਹ ਕਾਨਾ ਕਹਿੰਦੀ ਸੀ। ਬੱਚੇ ਆਪਣਾ ਆਪਣਾ ਦੱਸੀ ਜਾਂਦੇ ਸੀਗੇ, ਲੇਕਿਨ ਬੱਚਿਆਂ ਦੀ ਮਰਜ਼ੀ ਨਹੀਂ ਨਾ ਚੱਲਣੀ, ਸਾਡੀ ਮਰਜ਼ੀ ਚੱਲੂਗੀ। ਇਹ ਕਹਿੰਦੇ ਕਾਨਾ ਹੀ ਰੱਖਣਾ ਸੀ, ਇਸ ਲਈ ਕਾਨਾ ਨਾਮ ਰੱਖਾਂਗੇ। ਤੁਸੀਂ ਦੱਸਿਓ ਕਿਵੇਂ ਦੇ ਲੱਗੇ ਤੁਹਾਨੂੰ, ਪਿਆਰੇ ਨੇ? ਪਿਆਰੇ ਨੇ ਬਹੁਤ।